ਸਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਨਸ਼ੇ ਨੂੰ ਲੈ ਕੇ, ਨਸ਼ਾ ਤਸਕਰਾਂ ਦੇ ਖਿਲਾਫ, ਜਿਹੜੇ ਨਸ਼ੇ ਦੀ ਪੈਡਲਿੰਗ ਜਾਂ ਸਮਗਲਿੰਗ ਕਰਦੇ ਏਰੀਆ ਦੇ ਏਰੀਆ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤ ਸਟੈਪ ਲੈਣ ਦੇ। ਉਹਦੇ ਵਿੱਚ ਪਿਛਲੇ ਇੱਕ ਮਾਰਚ ਤੋਂ ਅ, ਜਿਹੜੀ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਸਮੇਂ-ਸਮੇਂ ਤੇ ਸਾਡੇ ਵੱਲੋਂ ਜਿਹੜੇ ਕੋਰਡਨ ਐਂਡ ਸਰਚ ਆਪਰੇਸ਼ਨ ਜ਼ਿਲ੍ਹੇ ਦੇ ਵਿੱਚ ਲਾਏ ਜਾਂਦੇ ਨੇ, ਤੇ ਉਸੇ ਲੜੀ ਦੇ ਵਿੱਚ ਅੱਜ ਜਿਹੜੀ ਬਾਹਮਣ ਮਾਜਰਾ ਦੇ ਸਾਹਮਣੇ ਉੱਤੇ ਝੁੱਗੀ ਝੋਪੜੀਆਂ ਹੈਗੀ ਆ, ਇਹਦੇ ਵਿੱਚ ਸਾਡੀ ਡੀਐਸਪੀ ਫਤਿਹਗੜ੍ਹ ਸਾਹਿਬ ਦੀ ਟੀਮ ਤੇ ਇਹਨਾਂ ਦੇ ਨਾਲ ਅਫਸਰ ਹੈਗੇ, ਇਹਨਾਂ ਨੇ ਇੱਥੇ ਸਾਰਾ ਸਰਚ ਚੱਲ ਰਿਹਾ ਇਹਨਾਂ ਦੇ ਵੱਲੋਂ। ਤੇ ਹੁਣ ਤੱਕ ਇਸ ਤੋਂ ਇਲਾਵਾ ਸ਼ਹਿਰ ਦੇ ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਸਰਚ ਚੱਲ ਰਹੀ ਹੈ, ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਹੇ ਨੇ। ਤੇ ਹੁਣ ਤੱਕ ਕਰੀਬ ਜਿਹੜੇ ਹੈਗੇ ਆ ਛੇ ਇਸ ਤਰੀਕੇ ਦੇ ਜਿਹੜੇ ਹੈਗੇ ਆ ਡਰੱਗ ਪੈਡਲਰਸ, ਇਹਨਾਂ ਨੂੰ ਰਾਉਂਡ ਅਪ ਕੀਤਾ ਜਾ ਚੁੱਕਾ ਹੈ। ਬਾਕੀ ਹਜੇ ਹੋਰ ਇਸ ਸੰਬੰਧੀ ਵੈਰੀਫਿਕੇਸ਼ਨ ਕਰ ਰਹੇ ਤੇ ਉਹ ਰਿਕਵਰੀ ਸੰਬੰਧੀ ਤੇ ਐਫ ਆਈ ਆਰ ਸੰਬੰਧੀ ਤੌਰ ਵੱਖਰੇ ਤੌਰ ਤੇ ਆਪ ਜੀ ਨਾਲ ਸਾਂਝਾ ਕਰ ਦਾਂਗੇ ਵੈਰੀਫਿਕੇਸ਼ਨ ਤੋਂ ਬਾਅਦ। ਅ, ਇਸ ਤੋਂ ਇਲਾਵਾ ਹੁਣ ਤੱਕ ਜਦ ਦਾ ਇਹ ਮੁਹਿੰਮ ਸ਼ੁਰੂ ਹੋਈ ਹੈ, ਕਰੀਬ ਪੰਦਰਾਂ ਸੌ ਦੇ ਕਰੀਬ ਨਸ਼ਾ ਤਸਕਰ ਹੁਣ ਤੱਕ ਫੜੇ ਜਾ ਚੁੱਕੇ ਹੈ ਤੇ ਕਰੀਬ ਅ, ਅੱਠ ਸੌ ਬੰਦਿਆਂ ਨੂੰ ਹੁਣ ਤੱਕ ਜਿਹੜੀ ਹੈਗੀ ਹੈ ਡੀ ਐਡਿਕਸ਼ਨ ਸੈਂਟਰ ਬਾਹਮਣ ਮਾਜਰਾ ਦੇ ਵਿੱਚ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਹੈਲਥ ਅਥਾਰਟੀਜ਼ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਇਲਾਜ ਕਰਵਾਇਆ ਜਾ ਚੁੱਕਾ ਹੈ। ਤੇ ਇਹਨਾਂ ਦੇ ਵਿੱਚੋਂ ਕਈਆਂ ਨੂੰ ਸਾਡੇ ਵੱਲੋਂ ਇਹਨਾਂ ਨੂੰ ਟ੍ਰੇਨ ਕਰਕੇ, ਸਕਿੱਲ ਦੇਕਰ ਇਹਨਾਂ ਨੂੰ ਕੰਮਕਾਜ ਤੇ ਵੀ ਲਾਇਆ ਲਾਇਆ ਜਾ ਰਿਹਾ ਤੇ ਇੱਕ ਆਲ ਰਾਊਂਡ ਤਰੀਕੇ ਨਾਲ, ਤਿੰਨ ਸੌ ਸੱਠ ਤਰੀਕੇ ਨਾਲ ਆਪਾਂ ਜਿਹੜੀ ਇਹ ਨਸ਼ੇ ਦੀ ਪ੍ਰੋਬਲਮ ਹੈ, ਇਹਨੂੰ ਅਸੀਂ ਨਜਿੱਠ ਰਹੇ ਹਾਂ। ਤੇ ਜਿਹੜੀ ਫੀਡਬੈਕ ਲੋਕਾਂ ਤੋਂ ਆ ਰਹੀ ਹੈ, ਮੀਡੀਆ ਦੇ ਸੱਜਣਾਂ ਤੋਂ ਸਾਨੂੰ ਮਿਲਦੀ ਹੈ, ਪਹਿਲੇ ਨਾਲੋਂ ਕਾਫੀ ਜ਼ਿਆਦਾ ਫਰਕ ਹੈ ਤੇ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਜਿਹੜੀ ਹੈਗੀ ਇਹਦੀ ਲੱਤ ਤੋੜਾਂਗੇ ਨਸ਼ੇ ਦੀ ਤੇ ਪੰਜਾਬ ਤੋਂ ਪੰਜਾਬ ਨੂੰ ਦੁਬਾਰਾ ਤੋਂ ਅਸੀਂ ਰੰਗਲਾ ਤੇ ਸੋਹਣਾ ਪੰਜਾਬ ਬਣਾਵਾਂਗੇ। Thank you.